ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ, ਪਿੰਡ ਘੁੰਗਰਾਲੀ ਸਿੱਖਾਂ, ਸਮਰਾਲਾ ਤੋਂ। ਮੇਰੀ ਤੁਹਾਡੇ ਤੁਹਾਨੂੰ ਸਾਰਿਆਂ ਨਾਲੋਂ ਪਹਿਲਾਂ ਰਿਕੁਐਸਟ ਹੈ, ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਵਧੀਆ ਵਧੀਆ ਕਮੈਂਟ ਕਰੋ। ਇਹ ਅੱਜ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਆ ਰਾਮਟੈਕਸ ਦੇ ਸੂਟ ਵੀ ਨੇ ਔਰ ਕਾਟਨ ਦੇ ਸੂਟ ਵੀ ਨੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ, ਇਹ ਦੇਖੋ, ਵਾਈਟ ਕਲਰ ਦੇ ਵਿੱਚ ਜਿਹੜਾ ਇਹ ਸੂਟ ਆ, ਇਹਦਾ ਪ੍ਰਾਈਸ ਹੈਗਾ ਪੰਜ ਸੌ ਰੁਪਏ। ਬਹੁਤ ਵਧੀਆ ਕਾਟਨ ਆ ਇਹ। ਨੈਕਸਟ ਦੇਖੋ, ਨੈਕਸਟ ਪ੍ਰਿੰਟ ਇਹ ਆ ਗਿਆ, ਪੰਜ ਸੌ ਰੁਪਏ ਦਾ ਇਹ ਸੂਟ ਹੈਗਾ। ਅੱਗੇ ਇਹ ਦੇਖੋ, ਇਹਦੇ ਵਿੱਚ ਵਰਕ ਹੋਇਆ ਹੋਇਆ। ਨੈਕਸਟ ਇਹ ਵਾਲਾ ਆ ਗਿਆ। ਅੱਗੇ ਆ ਗਿਆ ਇਹ ਵਾਲਾ ਗ੍ਰੇ ਕਲਰ। ਤੇ ਜਿਹੜੇ ਨੈਕਸਟ ਸੂਟ ਨੇ, ਉਹ ਹੈਗੇ ਨੇ ਰਾਮਟੈਕਸ ਦੇ। ਇਹ ਦੇਖੋ, ਰਾਮਟੈਕਸ ਦੀ ਸਟੈਂਪ ਲੱਗੀ ਹੋਈ ਹੈ ਉੱਪਰ। ਇਹ ਸੂਟ ਆ ਜਿਹੜਾ, ਇਹਦਾ ਸੂਟ ਦਾ ਪ੍ਰਾਈਸ ਪਹਿਲਾਂ ਸਾਢੇ ਸੱਤ ਸੌ ਰੱਖਿਆ ਹੋਇਆ ਸੀ, ਹੁਣ ਆਪਾਂ ਨੇ ਇਹਦਾ ਪ੍ਰਾਈਸ ਸੱਤ ਸੌ ਕੀਤਾ ਹੋਇਆ। ਤੇ ਇਹਦੇ ਵਿੱਚ ਇਹ ਇੱਕ ਕਲਰ ਆ ਗਿਆ ਲਵੈਂਡਰ ਕਲਰ, ਤੇ ਇੱਕ ਕਲਰ ਇਹਦੇ ਵਿੱਚ ਇਹ ਆ ਗਿਆ ਪਿੰਕ। ਨੈਕਸਟ ਆ ਗਿਆ ਗ੍ਰੇ ਕਲਰ। ਉਸ ਤੋਂ ਬਾਅਦ ਆ ਗਿਆ ਇਹ ਇਹ ਲਾਈਟ ਜਿਹਾ ਬਲੈਕ ਕਲਰ ਆ, ਜਾਂ ਤੁਸੀਂ ਇਹਨੂੰ ਡਾਰਕ ਗ੍ਰੇ ਵੀ ਕਹਿ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਇਹ ਫਰੋਜੀ। ਇਹ ਦੇਖੋ, ਇਹਨਾਂ ਦੇ ਉੱਪਰ ਸਟੈਂਪ ਲੱਗੀ ਹੋਈ ਆ ਰਾਮਟੈਕਸ ਦੀ। ਇਹ ਜਿਹੜੇ ਸੂਟ ਨੇ ਸਾਰੇ ਤੁਹਾਨੂੰ ਮਿਲਣਗੇ ਸੱਤ ਸੌ ਰੁਪਏ ਦੇ ਵਿੱਚ। ਪਹਿਲਾਂ ਵਾਲੇ ਜਿਹੜੇ ਹੈਗੇ ਸੀਗੇ, ਉਹ ਮਿਲਣਗੇ ਪੰਜ ਸੌ ਰੁਪਏ ਦੇ ਵਿੱਚ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਮੈਨੂੰ ਮੇਰੇ WhatsApp number ਨੌਂ ਚਾਰ ਛੇ ਚਾਰ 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 ਸੱਤ ਪੰਜ ਤਿੰਨ, ਨੌਂ ਚਾਰ ਛੇ ਚਾਰ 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 ਸੱਤ ਪੰਜ ਤਿੰਨ ਦੇ ਉੱਤੇ ਤੁਸੀਂ ਮੈਨੂੰ ਕਾਲ ਕਰਕੇ, WhatsApp ਕਾਲ ਕਰਕੇ ਜਾਂ ਮੈਸੇਜ ਕਰਕੇ ਆਪਣਾ ਜਿਹੜਾ ਆਰਡਰ ਆ ਉਹ ਬੁੱਕ ਕਰਵਾ ਸਕਦੇ ਹੋ। ਜਿਹੜੀ ਇਹ ਰੇਂਜ ਹੈ, ਇਹ ਤੁਹਾਨੂੰ ਬਾਹਰੋਂ ਕਿਤੋਂ ਵੀ ਨਹੀਂ ਮਿਲੂਗੀ। ਆਪਣੇ ਜਿਹੜੇ ਪ੍ਰਾਈਸ ਨੇ ਉਹ ਸਾਰਿਆਂ ਨਾਲੋਂ ਘੱਟ ਨੇ। ਧੰਨਵਾਦ।